ਮੈਨੂੰ ਸਾਲੀ ਇਹ ਗੱਲ ਦੀ ਸਮਝ ਨਹੀਂ ਆਉਂਦੀ ਕਿ ਇਹਨਾਂ ਦੇ ਘਰ ਦੇ ਇਹਨਾਂ ਨੂੰ ਕੁਝ ਕਿਉਂ ਨਹੀਂ ਕਹਿੰਦੇ ਭੈਣ ਚੋ। ਜੇਕਰ ਮੈਨੂੰ ਲੱਗਦਾ ਮੈਂ ਇਹਨਾਂ ਵਾਲੇ ਲੱਛਣ ਕਰਾਂ ਨਾ ਵੀ ਨਹੁੰ ਨੂੰਹ ਜੇ ਵਧਾ ਕੇ ਤੇ ਏਦਾਂ ਵਾਲ ਬੂਲ ਜੇ ਏਦਾਂ ਏਦਾਂ ਕਰਕੇ ਰੱਖਾਂ, ਤਾਂ ਮੈਨੂੰ ਲੱਗਦਾ ਮੇਰੇ ਘਰ ਦੇ ਮੈਨੂੰ ਗਾਲਾਂ ਦੇ ਦੇ ਮਾਰ ਕੇ ਮਾਰ ਦੇਣ ਭੈਣ ਚੋ। ਨਾਲੇ ਭੈਣ ਚੋ ਮੈਨੂੰ ਆਹ ਗੱਲ ਹੋਰ ਕਹਿਣਗੇ, ਨਾਲੇ ਆਪ ਹੀ ਜੰਮਿਆ, ਨਾਲੇ ਆਖਦੇ ਕਹਿਣਗੇ ਹਰਾਮ ਦਿਆ ਜੰਮਿਆ, ਕਿੱਧਰ ਗੂੰ ਖਾਂਦਾ ਫਿਰਦਾ। ਸਾਲੀ ਇੱਕ ਗੱਲ ਸੋਚਣ ਵਾਲੀ ਹੈ ਕਿ ਭੈਣ ਚੋ ਇਹਨਾਂ ਦੇ ਰਿਸ਼ਤੇਦਾਰ ਨੀ ਇਹਨਾਂ ਦੀਆਂ ਵੀਡੀਓ ਦੇਖਦੇ ਯਾਰ? ਜੇਕਰ ਦੇਖਦੇ ਵੀ ਹੋਏ ਤਾਂ ਇਹਦੀ ਵੀਡੀਓ ਦੇਖ ਕੇ ਸਾਲਾ ਕੀ ਸੋਚਦੇ ਹੋਣੇ ਆ ਵੀ ਇੱਕ ਜੰਮਿਆ ਉਹ ਵੀ ਨਿਕੰਮਾ ਸਾਲਾ। ਮੈਂ ਕਦੇ ਵੀ ਨਾ ਤਾਂ ਮੈਂ ਆਪਦੀ ਵੀਡੀਓ ਤੇ ਕਦੇ ਸਟੋਰੀ ਪਾਈ ਹੈ, ਨਾ ਕਦੇ ਰੀਲ ਪਾਈ ਹੈ, ਨਾ ਮੈਂ ਕਦੇ ਆਪਦੀ ਫੋਟੋ ਤੇ ਗਾਣਾ ਲਾ ਕੇ ਸਟੋਰੀ ਪਾਈ ਹੈ, ਨਾ ਸਟੇਟਸ ਪਾਇਆ, ਕੁਝ ਵੀ ਨਹੀਂ ਪਾਇਆ ਅੱਜ ਤਾਈਂ। ਪਰ ਮੈਂ ਜਿੱਦਣ ਕਦੇ ਸਟੇਟਸ ਜਾਂ ਸਟੋਰੀ ਪਾ ਦਿਆਂ ਨਾ, ਜੇ ਮੈਂ ਚੱਕਵਾਂ ਜਿਹਾ ਗਾਣਾ ਪਾਤਾ ਤਾਂ ਆਖ ਦੇਣਗੇ, ਲੈ ਵੀ ਮੁੰਡਾ ਪੂਰਾ ਗੈਂਗਸਟਰ ਬਣ ਗਿਆ, ਵੀ ਹੱਥੋਂ ਨਿਕਲ ਗਿਆ ਤੇ ਵਿਗੜ ਗਿਆ। ਜੇ ਮੈਂ ਕੋਈ ਸੈਡ ਗਾਣਾ ਲਾਤਾ, ਫਿਰ ਆਖ ਦੇਣਗੇ ਤਾਂ ਪਿਆਰ 'ਚ ਡੁੱਬ ਗਿਆ, ਵੀ ਇਹ ਨਹੀਂ ਬਚਦਾ ਹੁਣ, ਇਹ ਤਾਂ ਰੰਨਾਂ ਦਾ ਪੱਟਿਆ ਗਿਆ। ਜੇ ਸਾਲਾ ਮੈਂ ਕੋਈ ਬਾਬਿਆਂ ਵਾਲਾ ਲਾ ਦਿਆਂ, ਵੀ ਧਾਰਮਿਕ ਲਾ ਦਿਆਂ, ਫਿਰ ਆਖ ਦੇਣਗੇ, ਲੈ ਇਹ ਕਿਹੜੇ ਪਾਸੋਂ ਬਾਬੇ ਮੰਨਣ ਲੱਗ ਗਿਆ ਓਏ। ਮੈਂ ਤਾਂ ਇਹਨਾਂ ਨੂੰ ਇੱਕ ਹੀ ਗੱਲ ਕਹਿਣਾ ਚਾਹੂੰਗਾ ਕਿ ਬਾਈ ਧੰਨ ਹੈ ਤੁਹਾਡੇ ਘਰ ਦੇ ਤੇ ਤੁਹਾਡੇ ਰਿਸ਼ਤੇਦਾਰ ਜਿਹੜੇ ਤੁਹਾਨੂੰ ਦੇਖ ਕੇ ਬਸ ਐਵੇਂ ਡੰਗ ਲਾ ਕੇ ਸਾਰ ਦਿੰਦੇ ਆ। ਜੇਕਰ ਸਾਡੇ ਵਰਗਾ ਕੋਈ ਏਦਾਂ ਦੇ ਲੱਛਣ ਕਰੇ ਨਾ, ਹਾਂ ਤੇ ਨਾਲੇ ਘਰੋਂ ਕੱਢਣਗੇ, ਨਾਲੇ ਗਾਲਾਂ ਦੇਣਗੇ, ਤੇ ਬਾਕੀ ਆਸੇ-ਪਾਸੇ ਜਿਹੜੇ ਰਿਸ਼ਤੇਦਾਰ ਆ, ਜਿਹੜੇ ਆਂਢੀ ਗੁਆਂਢੀ, ਉਹਨਾਂ ਨੂੰ ਫੋਨ ਕਰ ਦੇਣਗੇ, ਭਾਈ ਆਉਂਦਾ, ਘਰੋਂ ਕੱਢਤਾ ਅਸੀਂ ਤਾਂ, ਇਹਨੂੰ ਵਾੜਿਓ ਨਾ ਘਰੇ। ਜੇ ਇਹਨਾਂ ਨੂੰ ਪੁੱਛ ਲਿਆ ਵੀ ਭਾਈ ਕਿਉਂ ਕੱਢਤਾ ਤੁਸੀਂ, ਆਖ ਦੇਣਗੇ ਤਾਂ ਟੈਂਪੂ ਬਣਦਾ, ਸਟੂਲਾ ਬਣਦਾ।
तू समझा?